ਇਹ ਉਹ ਬੇਰੀ ਹੈ ਜਦੋਂ ਕਿ ਚਾਚਾ ਫੱਗੂ ਮੱਲ ਜੀ ਗੁਰੂ ਘਰ ਦੇ ਲਈ ਸੇਵਾ ਲੈਣ ਲਈ ਘਰ ਘਰ ਵਿਖੇ ਕਾਰ ਸੇਵਾ ਵਾਸਤੇ ਜਾ ਰਹੇ ਸਨ ਤੇ ਇੱਕ ਮਾਈ ਦੇ ਕੋਲੋਂ ਕਾਰ ਸੇਵਾ ਦੇ ਲਈ ਬੇਨਤੀ ਕੀਤੀ ਤਾਂ ਉਹਨਾਂ ਨੇ ਕੂੜੇ ਦੀ ਬੁੱਕ ਜਿਹੜੀ ਉਹ ਭਰ ਕੇ ਚਾਚਾ ਫੱਗੂ ਮੱਲ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੀ। ਤੇ ਉਹਨਾਂ ਨੇ ਜਦੋਂ ਉਹ ਕੂੜਾ ਘਰ ਆ ਕੇ ਛਾਣਿਆ, ਉਹਦੇ ਵਿੱਚੋਂ ਇੱਕ ਬੇਰੀ ਦੀ ਗਿੜਕ ਨਿਕਲੀ। ਕਿਹਾ ਜਾਂਦਾ ਕਿ ਉਹ ਗਿੜਕ ਜਿਹੜੀ ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਬੀਜੀ ਤੇ ਉਸ ਤੋਂ ਇਹ ਅੱਜ ਵਿਸ਼ਾਲ ਦਰਖਤ ਜਿਹੜਾ ਬੇਰੀ ਦਾ 350 ਸਾਲ ਤੋਂ ਵੀ ਪੁਰਾਣਾ ਹੈ। ਤੇ ਉਹਨਾਂ ਨੇ ਸੁਭਾਅ ਕੀ ਕਿਹਾ ਸੀ ਕਿ ਮਾਈ, ਤੇਰਾ ਇਹ ਵੀ ਜਿਹੜਾ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ। ਤੇ ਉਹ ਜਿਹੜੀ ਬੇਰੀ ਦੀ ਗਿੜਕ, ਉਹ ਇਸ ਸਮੇਂ ਵਿਸ਼ਾਲ ਦਰਖਤ ਅੱਜ ਵੀ ਬੇਰ ਦੇ ਰਿਹਾ, ਪਰ ਜਿਹੜਾ ਦਰਖਤ ਹੈ ਉਹ ਅੰਦਰੋਂ ਖੋਖਲਾ ਹੋ ਚੁੱਕਾ ਤੇ ਮਕਾਨ ਦੀ ਛੱਤ ਦਾ ਸਹਾਰਾ ਲੈ ਕੇ ਇਹ ਅਜੇ ਵੀ ਖੜਾ ਹੈ ਤੇ ਹਰਿਆ ਭਰਿਆ ਹੈ।